ਤੁਹਾਡੀ ਪੂਣੀ ਜੇ ਇਸ ਤਰ੍ਹਾਂ ਖੜੀ ਆ ਮੰਨ ਲਓ, ਫਿਰ ਤੁਹਾਡੀ ਪੂਣੀ ਸਹੀ ਹੈ। ਜੇ ਖੁੱਲਦੀ ਹੈ ਤਾਂ ਮਤਲਬ ਸਹੀ ਨਹੀਂ ਕੀਤੀ ਹੋਈ। ਇਹਦੇ ਵਿੱਚ ਇੱਕ ਟੈਕਨੀਕਲ ਪੁਆਇੰਟ ਦੱਸਦਾ ਤੁਹਾਨੂੰ ਮੈਂ। ਜਿਹੜੀ ਗੰਢ ਆ ਆਪਾਂ ਸੱਜੇ ਹੱਥ ਦੀ ਦੇਣੀ ਹੈ, ਕੜੇ ਵਾਲੇ ਹੱਥ, ਠੀਕ ਹੈ ਜੀ। ਸੱਜੇ ਹੱਥ ਗੰਢ ਇਸ ਤਰ੍ਹਾਂ ਦੇਣੀ ਹੈ, ਮੰਨ ਲਓ ਚਾਰ ਜਾਂ ਪੰਜ ਗਿੱਠਾਂ ਦੇ ਵਿੱਚ ਵਿੱਚ ਇਸ ਤਰ੍ਹਾਂ ਗੰਢ ਦੇਣੀ। ਦੇਖੋ, ਤੁਸੀਂ ਖੱਬੇ ਹੱਥ ਵਿੱਚ ਇਸ ਤਰ੍ਹਾਂ ਲੜ ਨੂੰ ਫੜ ਲੈਣਾ ਤੇ ਸੱਜੇ ਹੱਥ ਦੇ ਨਾਲ ਏਦਾਂ ਗੰਢ ਦੇਣੀ ਹੈ। ਇਹ ਗੰਢ ਕਿਉਂ ਦਿੰਦੇ ਆਪਾਂ? ਜਦੋਂ ਦਸਤਾਰ ਸਿਉਂਦੇ ਪੂਣੀ ਨਹੀਂ ਖੁੱਲਦੀ, ਉੱਥੇ ਰੁਕ ਜਾਂਦੇ ਲੜ। ਉਸ ਤੋਂ ਬਾਅਦ ਦਸਤਾਰ ਨੂੰ ਇਸ ਤਰ੍ਹਾਂ ਇਕੱਠੀ ਕਰਨਾ, ਇਹ ਆਪਣੀ ਪੂਣੀ ਹੋ ਜਾਂਦੀ ਹੈ। ਸਮਝ ਲੱਗੀ ਜੀ? ਠੀਕ ਹੈ। ਇੱਕ ਇਹਨਾਂ ਕਮਰੇ ਦੇ ਧਰੀ ਚਲੋ ਆਪਣੇ ਕੈਂਪ ਦੀ ਫੋਟੋ ਵਗੈਰਾ ਕਿਹੜਾ ਕਰ ਲੈਂਦਾ? ਇੱਕ ਆਪਾਂ ਗਰੁੱਪ ਬਣਾਵਾਂਗੇ WhatsApp group ਤੁਹਾਡਾ ਸਾਰਿਆਂ ਦਾ, ਕਲਾਸ ਦਾ ਸਾਰਾ ਕੁਝ ਵਿੱਚ ਹੀ ਪਾਇਆ ਕਰਨਾ ਉਹਦੇ ਵਿੱਚ। ਜੋ ਵੀ ਆਪਾਂ ਫੋਟੋ ਵਗੈਰਾ ਕਰਾਂਗੇ, ਜੋ ਐਕਟੀਵਿਟੀ ਹੋਇਆ ਕਰੂਗੀ, ਸਾਰੇ ਹੀ ਉਹ ਗਰੁੱਪ ਦੇ ਵਿੱਚ ਬਣਾਉਣਾ। ਇੱਕ ਜਣਾ ਗਰੁੱਪ ਬਣਾ ਲਿਓ ਆਪਾਂ ਕੱਲ੍ਹ ਤੇ। ਠੀਕ ਹੈ। ਥੋੜਾ ਹੀ ਦੁਬਾਰਾ ਫੇਰ ਦੇਖੋ ਜੀ ਕੀ ਕਰਨਾ ਆਪਾਂ। ਇੱਕ ਲੜ ਗੇਟ ਹੀ ਚਾਲੂ ਕਰ। ਕੀ ਕਰਨਾ, ਇੱਕ ਦਰਵਾਜ਼ੇ ਦੇ ਕੁੰਡੇ ਨਾਲ ਲੜ ਬੰਨ੍ਹੇ, ਘਰ ਦੇ ਵਿੱਚ ਹੁੰਦਾ ਹੈ, ਲੜ ਕ੍ਰਾਸ ਕਰਦੇ ਆ। ਦਸਤਾਰ ਨੂੰ ਟੈਕਨੀਕਲ ਪੁਆਇੰਟ ਦੇ ਨਾਲ ਆਪਾਂ ਸਮਝਾ ਦਿਆਂਗੇ, ਟੈਕਨੀਕਲ ਤਰੀਕਾ ਦਾ। ਦਸਤਾਰ ਦੋ ਹਿੱਸਿਆਂ 'ਚ ਬੰਨ੍ਹੀ ਜਾਂਦੀ ਆ, ਖੱਬੇ ਤੇ ਇੱਕ ਪਾਸੇ ਮੇਜ਼ ਤੇ ਇੱਕ ਪਾਸੇ ਸਾਫ਼ ਹੁੰਦੀ ਆ। ਆ ਦੋ ਹਿੱਸੇ ਆ ਦਸਤਾਰ ਦੇ, ਆ ਸੈਂਟਰ ਆ ਗਿਆ, ਅੱਧ ਹੋ ਗਿਆ। ਕੀ ਕਰਨਾ ਆਪਾਂ, ਦੋਨੇ ਲੜਾਂ ਨੂੰ ਵਿੱਚ ਮੋੜਨਾ ਏਦਾਂ। ਦੇਖੋ, ਇਹ ਦਸਤਾਰਾਂ ਵੱਡੀਆਂ ਜਾਂਦੀਆਂ ਥੋੜ੍ਹੀਆਂ, ਜਿਵੇਂ ਆਹ ਦਸਤਾਰ ਤੋਂ ਬਾਹਰ ਜਾਂਦੇ ਲੜ ਥੋੜੇ ਬਹੁਤੇ, ਇਹਨੂੰ ਏਦਾਂ ਡਬਲ ਫੋਲਡ ਕਰਨੇ ਕੱਢ ਕੇ ਆਪਾਂ ਡਬਲ ਮੋੜ ਸਕਦੇ, ਏਦਾਂ ਬਾਹਰ ਨਹੀਂ ਜਾਣੇ ਚਾਹੀਦੇ ਦਸਤਾਰ ਤੋਂ। ਉਸ ਤੋਂ ਬਾਅਦ ਕੀ ਕਰਨਾ, ਡੇਢ ਗਿੱਠ ਲੜ ਨੂੰ ਆਪਾਂ ਮੋੜਨਾ ਇਸ ਤਰ੍ਹਾਂ। ਫਿਰ ਕੰਨੀ ਪੂੰਚੇ ਆਪਾਂ ਇੱਕ ਵਾਰੀ ਧਵਾ ਲੈਣੀ ਦੀ ਦਸਤਾਰ, ਠੀਕ ਹੈ, ਮਾਵਾ ਵਗੈਰਾ ਹੈਗਾ। ਚਾਰ ਚਾਰ ਉਂਗਲਾਂ ਦਸਤਾਰ ਨੂੰ ਆਪਾਂ ਇਕੱਠੀ ਕਰਨਾ ਏਦਾਂ। ਦੋਨੋਂ ਸਾਈਡ ਆਪਾਂ ਸਫਾਈ ਦੇਣੀ ਹੈ, ਖੱਬੇ ਤੇ ਸੱਜੇ ਦੋਨੇ ਪਾਸੇ। ਚਾਰ ਉਂਗਲਾਂ ਫੇਰ ਮੋੜਨੀ ਹੈ ਦਸਤਾਰ, ਦੇਖੋ ਚਾਰ ਚਾਰ ਉਂਗਲਾਂ ਦਸਤਾਰ ਨੂੰ ਇਕੱਠੀ ਮੋੜੀ ਜਾਣਾ ਬਸ ਏਦਾਂ। ਫੇਰ ਸਫਾਈ ਦੇਣੀ ਲਗਾਤਾਰ ਸਿਰੇ ਤੱਕ। ਫੇਰ ਉੱਤੋਂ ਦੀ ਮੋੜਨਾ ਲੜ ਨੂੰ। ਦੋਨੋਂ ਹੱਥ ਨੂੰ ਆਪਾਂ ਇਸ ਤਰ੍ਹਾਂ ਮੋੜ ਕੇ ਆਪਾਂ ਪ੍ਰੈਸ ਕਰਨੀ ਹੈ ਦਸਤਾਰ ਨੂੰ ਏਦਾਂ।
ਹੁਣ ਕੀ ਕਰਨਾ ਆਪਾਂ ਬਈ? ਗੰਢ ਕਿਹੜੇ ਹੱਥ ਦੇਣੀ ਆ? ਸੱਜੇ ਹੱਥ। ਜਿਵੇਂ ਪੂਣੀ ਇੱਧਰ ਤੋਂ ਉੱਪਰ ਮੇਰਾ ਸੱਜਾ ਹੱਥ ਕਿਹੜੇ ਪਾਸੇ ਚਲੇ ਜਾਊਗਾ? ਦੂਜੇ ਹੱਥ। ਇਹ ਯਾਦ ਕਰਨਾ, ਜਿਹੜੇ ਪਾਸੇ ਆਪਾਂ ਪੂਣੀ ਕਰਦੇ ਆ ਉਹਦੇ ਸੱਜੇ ਹੱਥ ਹੀ ਗੰਢ ਦੇਣੀ ਆ। ਇਸ ਤਰ੍ਹਾਂ ਆਪਾਂ ਗੰਢ ਦਿੰਦੇ ਆ। ਦੇਖੋ, ਆ ਗੰਢ ਪਾਉਣ ਦਾ ਤਰੀਕਾ ਦੇਖੋ ਸਾਹਮਣੇ। ਇਹਨੂੰ ਜ਼ਿਆਦਾ ਕਸਣੀ ਨਹੀਂ, ਹਲਕੀ ਜਿਹੀ ਬਸ। ਸਮਝ ਲੱਗੀ ਜੀ? ਜਿਹਨੂੰ ਸਮਝ ਲੱਗੀ ਉੱਠ ਕੇ ਆ ਜਾਓ। ਚਲਾ ਆ ਪੱਗ ਛੋਟੀ ਆ ਅਤੇ ਹਾਂ, ਠੀਕ ਆ। ਆ ਫੜੋ, ਠੀਕ ਹੈ ਜੀ। ਮੈਂ ਨਾਲ ਨਾਲ ਬੋਲੀ ਜਾਂਦਾ। ਐ ਐ ਕੋਈ ਨਹੀਂ। ਕੀ ਕਰਨਾ ਵੀ ਇੱਕ ਲੜ ਆਪਾਂ ਦਰਵਾਜ਼ੇ ਤੇ ਕੁੰਡੇ ਨਾਲ ਬੰਨ੍ਹਿਆ, ਇੱਕ ਘਰ ਦੇ ਮੈਂਬਰ ਨੂੰ ਫੜਾਇਆ। ਮੈਂ ਨਾਲ ਨਾਲ ਸਪੀਚ ਬੋਲੀ ਜਾਊਂਗਾ, ਇਹ ਕਰੀ ਜਾਊਗਾ ਮੇਰੇ ਨਾਲ। ਦੋਨੇ ਲੜਾਂ ਨੂੰ ਆਪਾਂ ਵਿੱਚ ਸੈੱਟ ਕੀਤਾ, ਖੱਬੇ ਸੱਜੇ ਵਾਲੇ ਦੋਨੇ ਪਾਸੇ ਲੜ। ਤੇਜ਼ ਨਹੀਂ ਕਰਨੀ, ਸਲੋ। ਦੋਨੋਂ ਪਾਸੇ ਦਾ ਸਫਾਈ ਦੇਣੀ। ਹਾਂ, ਠੀਕ ਆ, ਠੀਕ ਆ। ਚਾਰ ਉਂਗਲਾਂ ਮੋੜੋ। ਆ ਦੇਖੋ, ਚਾਰ ਨਾਲ ਇੱਕ ਅੱਧੀ ਨਾ ਇੱਕ। ਆਹ ਹੱਥ ਦੇਖੋ ਤੁਹਾਡਾ ਕਿੱਦਾਂ ਜਾਊਗਾ। ਆਪਣੇ ਹੱਥ ਦੇ ਵਿੱਚ ਰੱਖਣਾ ਇਦਾਂ, ਦੂਸਰੇ ਹੱਥ ਨਾਲ ਫੜ ਲੈਣਾ। ਤੇਜ਼ ਨਹੀਂ ਕਰਨੀ ਕਿਸੇ ਨੇ ਵੀ। ਤੁਹਾਡਾ ਪੂਣੀ ਦਾ ਕੰਮ ਹੀ ਅਸਲ ਦੇ ਵਿੱਚ ਦਸਤਾਰ ਬੰਨ੍ਹਣਾ। ਹੁਣ ਪ੍ਰੈਸ ਕਰਨੀ ਆ, ਦੇਖੋ, ਐਦਾਂ ਪ੍ਰੈਸ ਕਰਨੀ ਆ, ਤੇਜ਼ ਨਾ ਕਰਨਾ, ਸਲੋ। ਉਧਰ ਕਰੋ ਪ੍ਰੈਸ। ਐ ਨਹੀਂ, ਐ ਨਹੀਂ ਕਰਨੀ, ਹਾਂ ਐ। ਆਹ ਹੱਥ ਦੇਖੋ ਐਦਾਂ, ਆਹ ਵਲ ਨਹੀਂ ਪੈਣ ਦੇਣਾ। ਦੇਖੋ, ਇਹ ਧਿਆਨ ਰੱਖਣਾ। ਜੇ ਸਫਾਈ ਤੁਹਾਡੀ ਪੂਰੀ ਚ ਆ ਤਾਂ ਪੱਗ 'ਚ ਵੀ ਹੋਊਗੀ। ਕਰੋ, ਕਰੋ। ਆਹ ਵਲ ਨਹੀਂ ਪੈਣੇ, ਇੱਕ ਆਹ ਵਲ ਨਹੀਂ ਪੈਣੇ। ਨਾ, ਐ ਨਹੀਂ ਕਰਨੀ, ਆਹ ਆਹ ਵਲ ਨਾ ਪਾਓ, ਠੀਕ ਹੈ। ਹੁਣ ਚਾਰ ਉਂਗਲਾਂ ਮੋੜੋ ਨਾ, ਏਦਾਂ। ਆ ਦੇਖੋ ਵੀ ਤੁਸੀਂ ਵੀ ਮਿਸਟੇਕ ਕਰੋਗੇ, ਇੱਦਾਂ ਰੱਖਣਾ। ਚੱਲ ਕਰ ਲਓ, ਪ੍ਰੈਸ ਕਰ ਲਓ ਸਿਰੇ ਤੱਕ, ਜਮਾ ਸਿਰੇ ਤੱਕ। ਥੋੜਾ ਉਧਰ ਜਾ, ਚਲੋ ਕਰੋ, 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 ਕਰੋ। ਫੇਰ ਚਾਰ ਉਂਗਲਾਂ। ਹਾਂ, ਸੌਖਾ ਇਹ ਵੀ ਤਰੀਕਾ। ਫੇਰ ਤਾਂ ਆ ਜਾਊ। ਚਲੋ, ਲਾਲ ਨਹੀਂ ਜੋੜਨੀ, ਜਮਾ ਨਹੀਂ ਜੋੜਨੀ। ਜੇ ਲੜ ਤੁਹਾਨੂੰ ਚੌੜਾ ਜ਼ਿਆਦਾ ਲੱਗਦਾ, ਰੱਖਣਾ ਹੁੰਦਾ ਹੀ ਹੈ, ਕੋਈ ਚੱਕਰ ਨਹੀਂ ਇਹਦਾ, ਪਰ ਆਹ ਤਰੀਕਾ ਨਹੀਂ ਅਪਣਾਉਣਾ ਵੀ ਉਹਦੇ ਬਰਾਬਰ ਕਰਕੇ। ਐਵੇਂ ਗੈਪ ਰਹਿ ਜਾਣਾ, ਫਿਰ ਲੜ ਦਿੱਕਤ ਆਊਗੀ। ਪ੍ਰੈਸ ਕਰ ਦੋ ਨਾ, ਪਾਸਾ ਪਲਟ ਕੇ ਐ ਨਹੀਂ ਕਰਨਾ। ਜੇ ਐ ਕਰੇਗਾ ਤਾਂ ਏਦਾਂ ਵਲ ਪੈ ਗਏ, ਪ੍ਰੈਸ ਸਫਾਈ ਵਲ ਨਹੀਂ ਆਉਂਦੇ। ਜੇ ਵਲ ਪੈ ਗਏ ਫਿਰ ਸਫਾਈ ਨਹੀਂ ਹੋਊਗੀ। ਇਹ ਕਿ ਆਪਣੀ ਸਫਾਈ ਘੱਟੋ ਘੱਟ ਦਸ ਵਾਰੀ ਪੂਰੀ ਕਰਨੀ ਹੈ ਤੁਸੀਂ ਅੱਜ। ਉਸ ਤੋਂ ਬਾਅਦ ਮੈਂ ਜੂੜੇ ਵਾਲਿਆਂ ਨੂੰ ਅਲੱਗ ਦੱਸਣਾ ਵਾ ਜੂੜਾ ਕਰਨ ਦਾ ਤਰੀਕਾ। ਪ੍ਰੋਸੈਸ ਹਜੇ ਆਪਣਾ ਕਾਫੀ ਹੈ, ਬਸ ਕਲਾਸ ਦੇ ਨਾਲ ਨਾਲ ਚੱਲਿਓ। ਮੰਨ ਲਓ ਪੂਰੀ ਇਹ ਇੱਥੇ ਆਹ ਹੱਥ ਨੂੰ ਏਦਾਂ ਕਰਨਾ, ਠੀਕ ਆ, ਹੱਥ ਨੂੰ ਆ ਦੇ ਇਹਦੇ ਵਿੱਚ ਜ਼ਿਆਦਾ ਕਸਣੀ ਨਹੀਂ ਗੀ, ਫਿਰ ਕੋਈ ਬੰਦਾ ਬੰਨਣਾ ਪਊਗਾ, ਫਿਰ ਖੁੱਲਦੀ ਨਹੀਂ ਹੁੰਦੀ, ਠੀਕ ਆ? ਬੰਨਣ ਵੇਲੇ ਔਖੀ ਹੋ ਜਾਂਦੀ ਹੈ। ਚੱਲ ਵੀ ਕਰ, ਐਦਾਂ ਵੀ ਇਕੱਠੀ ਕਰ ਸਕਦੇ ਆ। ਆ ਦੇ, ਆ ਦੇ, ਸੌਖਾ ਹੀ ਹੈ ਨਾ ਤਰੀਕਾ। ਲੱਗੀ ਸਮਝ ਬਈ? ਚਲੋ ਬਈ ਕਰੋ ਪੂਰੀਆਂ ਸਾਰੇ ਜਣੇ, ਰੌਲਾ ਨਹੀਂ ਪਾਉਣਾ, ਬਸ ਪੂਰੀ ਕਰੋ ਸਾਰੇ ਜਣੇ। ਆਲੂ ਵੀ ਦਮਾਲੇ ਵਾਲੇ।